ਹਾਂਜੀ ਮੇਰਾ ਨਾਮ ਗੁਰਪ੍ਰੀਤ ਜੇ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਦੇ ਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਬੱਤੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਇਹ ਕਹਿ ਗਏ ਸੀ ਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਾਂ ਦੇ ਗਏ ਉਹਦਾਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਏ ਘਰੋਂ ਘਰ ਮੰਗਲਵਾਰ ਗਏ ਸੀ ਘਰੋਂ ਹਾਂਜੀ ਪਾਲ ਕੇ 8 ਦਿਨ ਹੋ ਗਏ ਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਛੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਣੇ ਇੱਥੇ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਇਹਨਾਂ ਦੀ ਮੈਰ ਜਾਈ ਹੋਣੀ ਗਈ ਹੈ ਗੱਡੀ ਤੇ ਕਦੇ ਕੋ ਪਹਿਲਾਂ ਕਦੀ ਕੋ ਪੁਲਿਸ ਬੱਸ ਕੇਸ ਪਿਆ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਬਣਾ ਬਣਾਣੇ ਅਸੀਂ ਉਹ ਮੁੰਡਾ ਆਜ ਵੀਰ ਆੜੇ ਬੀਬੀ ਕੋਈ ਚੁੱਪ ਕਰੋ ਬੋਲ ਗੱਲ ਕੁੜੀ ਨੂੰ ਮੈਂ ਹੈ ਗਈਆਂ ਦੋਸ ਇਸ ਤਰ੍ਹਾਂ ਜਿਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜੀ ਵਿਆਹ ਕਿਹੜੇ ਪਿੰਡ ਦੇ ਰਹਿਣ ਵਾਲੇ ਆ ਅਸੀਂ ਮੈਂ ਅਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਦਿੰਦੇ ਮੁੰਡਾ ਕਿੱਥੇ ਦਿੰਦਾ ਇਹ ਆ ਸ਼ੂਰ ਜੀ ਹਾਂਜੀ ਕੀ ਮੰਗ ਕਰਦੇ ਹੋ ਵੀ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹੀਂ ਕੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ ਹਾਂਜੀ ਮਤਲਬ ਕੀ ਨਾ ਤੁਹਾਡਾ ਕੀ ਲੱਗਦਾ ਤੁਹਾਡੇ ਮੇਰਾ ਪਰਮ ਜੀਤ ਜੇ ਤੁਹਾਡੇ ਕੀ ਲੱਗਦਾ ਇਹ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਹੈ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਆ ਪਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਹੀ ਤੇ ਬਸ ਇਹੀ ਮੁਰਤੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਡੇ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਨਹੀਂ ਮੈਂ ਨਹੀਂ ਜਾਣਦੀ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰੋ ਪਰ ਮੇਰੇ ਬੱਚੇ ਨਹੀਂ ਇੱਥੇ ਉਹ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਚ ਲੱਗਾ ਵਾ ਸਮਰਾਵੀ ਤਿੰਨ ਭਰਾ ਨੇ ਤੇ ਦੋ ਭੈਣਾਂ ਨੇ ਕੀ ਨਾਂ ਕੀ ਹੈ ਮੁੰਡੇ ਦਾ ਜਸਨਪਰੀ ਬੜਿਆ ਲਿਖਿਆ ਨਹੀਂ ਅਨਪੜ੍ਹ ਨੇ ਮੇਰੇ ਮੁੰਡੇ ਤਿੰਨੇ ਅਨਪੜ੍ਹ ਨੇ ਕੰਮ ਕੀ ਕਰਦਾ ਉਹਦਾ ਦਿਹਾੜੀ ਤਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਦਿਹਾੜੀ ਨਹੀਂ ਕਰਦਾ ਕੋਈ ਨਹੀਂ ਨਹੀਂ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪੈਣਾਂ ਇਹ ਪੜਾ ਗਿਆ ਮੰਗਲਵਾਰ ਦਾ ਗਿਆ ਪਲ 8 ਦਿਨ ਹੋਣੇ ਆ ਦੇ ਨਾ 8 ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁਣ ਇਹ ਕਿੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਆ ਹੀ ਪਤਾ ਏਦਾਂ ਦੇ ਕੁ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾ ਹੀ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀ ਨਾ ਤੁਹਾਡਾ ਮੇਰਾ ਪਰਮਜੀਤ ਆ